ਤੁਸੀਂ ਦੇਖ ਰਹੇ ਹੋ ਜਰਨਿਤ ਐਸ਼ੀ ਤੇ ਮੈਂ ਤੁਹਾਡੇ ਨਾਲ ਜਸਬੀਰ ਗੌਰ ਜਸਤੀ ਪੰਜਾਬ ਵਿੱਚੋਂ ਨਸ਼ੇ ਨੂੰ ਜੜੋਂ ਪੁੱਟਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਹੀ ਮੁਹਿੰਮ ਦੇ ਤਹਿਤ ਨਾਨਕ ਸਿੰਘ ਪੁਰਾ ਨੇ ਹੁਣ ਅੰਮ੍ਰਿਤਸਰ ਵਿਖੇ ਡੀਆਈਜੀ ਬਾਰਡਰ ਰੇਂਜ ਦੀ ਕਮਾਂਡ ਸੰਭਾਲ ਲਈ ਹੈ ਇੱਥੇ ਕਿਹਾ ਗਿਆ ਹੈ ਕਿ ਗੁਰੂ ਨਗਰੀ ਦੇ ਵਿੱਚ ਜਲਦ ਹੀ ਨਸ਼ਾ ਖਤਮ ਕਰ ਦਿੱਤਾ ਜਾਵੇਗਾ ਨਾਲ ਹੀ ਗੈਂਗਸਟਰਵਾਦ ਤੇ ਵੀ ਨਕੇਲ ਕੱਸ ਦਿੱਤੀ ਜਾਵੇਗੀ ਦੱਸਦੀ ਹੈ ਕਿ ਤਕਰੀਬਨ ਪਿਛਲੇ 4 ਮਹੀਨਿਆਂ ਤੋਂ ਚੱਲ ਰਹੀ ਨਸ਼ਿਆਂ ਖਿਲਾਫ ਇਸ ਮੋਹਮ ਦੇ ਦੌਰਾਨ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਸ਼ਾ ਤਸਕਰਾਂ ਦੇ ਘਰਾੋਂ ਤੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਚਲਦਾ ਹੋਇਆ ਵੀ ਦਿਖਾਈ ਦਿੱਤਾ ਹੈ ਨਸ਼ਾ ਤਸਕਰਾਂ ਦੀਆਂ ਹੋਰ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਗਈਆਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਐਫ ਆਈ ਆਰ ਦਰਜ ਵੀ ਹੋਈਆਂ ਨੇ ਵੱਡੀ ਮਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਨਸ਼ਾ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ ਔਰ ਆਏ ਦਿਨ ਹੀ ਪੁਲਿਸ ਦੇ ਵੱਲੋਂ ਅਹਿਮ ਕਾਰਵਾਈਆਂ ਹੋ ਰਹੀਆਂ ਨੇ ਔਰ ਜਿਸ ਦੇ ਨਾਲ ਪੰਜਾਬ ਦੇ ਵਿੱਚੋਂ ਦਿਨ-ਬਦਨ ਨਸ਼ੇ ਤੇ ਠੱਲ ਪੈ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਅੰਦਰਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ ਚਾਹੇ ਕੋਈ ਕਿਸੇ ਵੀ ਪਾਰਟੀ ਦਾ ਹੋਵੇ ਕਿਸੇ ਵੀ ਅਹੁਦੇ ਤੇ ਲੱਗਾ ਹੋਵੇ ਚਾਹੇ ਕੋਈ ਸਰਕਾਰੀ ਦਰਬਾਰੇ ਵੀ ਲੱਗਾ ਹੋਵੇ ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਜਾਵੇਗਾ ਤਾਂ ਹੁਣ ਨਾਨਕ ਸਿੰਘ ਹੋਰਾਂ ਨੇ ਅੰਮ੍ਰਿਤਸਰ ਵਿਖੇ ਡੀਆਈਜੀ ਬਾਰਡਰ ਰੇਂਜ ਵਜੋਂ ਕਮਾਂਡ ਸੰਭਾਲ ਲਈ ਹੈ। ਇਸ ਨੂੰ ਜੁੜੇ ਹੋਏ ਵਿਖੇ ਤੋਂ ਨਿਯੁਕਤ ਮੈਂ ਆਪਣੇ ਸ਼ਾਇਦ ਦਾਵਾ ਸਾਨੂੰ ਭਗਵਾਨ ਨੇ ਤੁਹਾਨੂੰ ਇਹ ਮੌਕਾ ਦਿੱਤਾ ਹੈ। ਬਾਰਡਰ ਦੇ ਅੰਦਰ ਕਿਥੇ ਬਹੁਤ ਜ਼ਿਆਦਾ ਮੁਸ਼ਕਲਾਂ ਨੇ ਤੇ ਸਾਡਾ ਤੁਹਾਡਾ ਕੀ ਸਿਚੁਏਸ਼ਨ ਹੈ ਨਹੀਂ। ਨੇ ਜਿਵੇਂ ਮਾਨਯੋਗ ਡੀਜੀ ਸਾਹਿਬ ਦਾ ਤੇ ਮਾਨਯੋਗ ਸੀਐਮ ਪੰਜਾਬ ਦਾ ਬੜਾ ਕਲੀਅਰ ਥੀ ਵਿਊ ਹੈ ਬੜੀ ਕਲੀਅਰ ਪ੍ਰਾਇੋਰਟੀਜ਼ ਨੇ ਕਿ ਇੱਕ ਤਾਂ ਨਸ਼ਾ ਮੁਕਤੀ ਵਾਲੇ ਪਾਸੇ ਕੰਮ ਕਰਨ ਵਾਲੇ ਪਾਸੇ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਰੋਕਣ ਵਾਲੇ ਸੋ ਉਹਨਾਂ ਦੋਵਾਂ ਤੇ ਪ੍ਰਾਇੋਰਟੀ ਰੱਖਦੇ ਹੋ ਉਹਨਾਂ ਨਾਲੇ ਪਾਸੇ ਕੰਮ ਕਰਾਂਗੇ ਮੇਰੇ ਐਸਐਸਪੀ ਅੰਮ੍ਰਿਤਸਰ ਰੂਰਲ ਨਾਲ ਅੱਜ ਡਿਸਕਸ਼ਨ ਹੋਈ ਹੈ ਜਿਹੜੇ ਬਾਕੀ ਤੇ 3 ਐਸਐਸਪੀਜ਼ ਨੇ ਉਹਨਾਂ ਨਾਲ ਵੀ ਜਲਦੀ ਡਿਸਕਸ਼ਨ ਕਰਕੇ ਇਹਦੇ ਬਾਰੇ ਸਟ੍ਰੈਟਜਾਈਜ਼ ਕੀਤਾ ਜਾਊਗਾ ਤੇ ਪਹਿਲਾਂ ਚੰਗਾ ਕੰਮ ਹੋਇਆ ਇੱਥੇ ਸੋ ਉਹਨੂੰ ਕੈਰੀ ਫਾਰਵਰਡ ਕਰਾਂਗੇ ਤੇ ਵੀਲਨ ਸ਼ੋਰ ਕੇ ਜਿਹੜਾ ਨਸ਼ਾ ਹੈ ਉਹਨੂੰ ਬਿਲਕੁਲ ਜ਼ੀਰੋ ਕਰੀਏ ਤੇ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਬਿਲਕੁਲ ਜ਼ੀਰੋ ਕਰੀਏ ਸਰ ਬਾਰਡਰ ਤੇ ਵੀਐਸਐਫ ਉਹਦਾ ਸਹਿਯੋਗ ਦਾ ਨਾਲ ਸਭ ਤੋਂ ਕੱਖ ਰਿਹਾ ਤੇ ਹਮ ਤੁਹਾਡੇ ਤੁਹਾਡੇ ਹੁੰਦਾ ਸਰ ਕਿਸ ਤਰ੍ਹਾਂ ਨਾਲ ਡੀਲ ਹੋਏ ਨੇ ਕਿ ਬਿਲਕੁਲ ਸੈਂਟਰਲ ਏਜੰਸੀਜ਼ ਨਾਲ ਬਿਲਕੁਲ ਤਾਲਮੇਲ ਬਿਠਾ ਕੇ ਰੱਖਾਂਗੇ ਡੀਏਜੀ ਇੱਥੇ ਗੁਰਦਾਸਪੁਰ ਵੀ ਹੈਗੇ ਨੇ ਡੀਏਜੀ ਅੰਮ੍ਰਿਤਸਰ ਵੀ ਨੇ ਸੋ ਉਹਨਾਂ ਨਾਲ ਗੱਲਬਾਤ ਵੀ ਰਹੂਗੀ ਉਹਨਾਂ ਨਾਲ ਆਪਰੇਸ਼ਨਜ਼ ਵੀ ਸਾਂਝੇ ਕਰਾਂਗੇ ਉਹਨਾਂ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰਾਂਗੇ ਤਾਂ ਕਿ ਜਿਹੜੀ ਕੋਈ ਇਨਫੋਰਮੇਸ਼ਨ ਉਹਨਾਂ ਕੋਲ ਆ ਉਹਦੇ ਤੇ ਅਸੀਂ ਕੰਮ ਕਰ ਸਕੀਏ ਉਹਨਾਂ ਨਾਲ ਜੁਆਇੰਟਲੀ ਜਿਹੜੀ ਸਾਡੇ ਕੋਲ ਹੈ ਉਹਨਾਂ ਨਾਲ ਸ਼ੇਅਰ ਕਰਕੇ ਤੇ ਆਪਾਂ ਉਹਦੇ ਤੇ ਇੰਪਰੂਵਡ ਰਿਜ਼ਲਟਸ ਲੈ ਕੇ ਆ ਸਕੀਏ ਸਭ ਪਹਿਲੇ ਆਈਜੀ ਬਾਰਡਰ 'ਨ ਵਾਲੋਂ ਕਾਫੀ ਅਮਸਰ ਬਾਰਡਰ 'ਹੋਂ ਕਰਕੇ ਡਰੱਗਸ ਵੈਪਨ ਗੈਂਗਸ ਕਾਫੀ ਹੁੰਦੀ ਹੈ ਅਸੀਂ ਖਿਚ ਲੈ ਆਜੀ ਤੇ ਤੁਹਾਡੇ ਕੋਲੋਂ ਸਰ ਸਕਤੀ ਕਿਸ ਤਰ੍ਹਾਂ ਵਰਤੀ ਜਾਏਗੀ ਜਿਵੇਂ ਮੈਂ ਕਿਹਾ ਕਿ ਮੀਟਿੰਗ ਆਲਰੇਡੀ ਐਸਐਸਪੀ ਅੰਮ੍ਰਿਤਸਰ ਰੂਰਲ ਨਾਲ ਕੀਤੀ ਗਈ ਹੈ ਤੇ ਨਾਲ ਸੈਂਟਰਲ ਏਜੰਸੀਜ਼ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਕੋਈ ਸਾਡੇ ਨੋਟਿਸ ਚਾਹੂਗਾ ਜਿਵੇਂ ਵੈਸੇ ਵੀ ਆਪਰੇਸ਼ਨਸ ਚੱਲਦੇ ਰਹਿੰਦੇ ਆ ਬਟ ਅਦਰਵਾਈਜ਼ ਵੀ ਚ ਆਰ ਡੇਟ ਨੋਟਿਸ ਕੋਛਾਂਦਾ ਤੇ ਉਦੋਂ ਤੇ ਕੰਮ ਕਰਦੇ ਹੋਏ ਤੇ ਰਿਕਵਰੀ ਵੀ ਕਰਾਂਗੇ ਐਂਡ ਵੀ ਇਨਸ਼ੋਰ ਕਿ ਗੈਂਗਸਟਰ ਕ੍ਰਾਈਮ ਨੂੰ ਬਿਲਕੁਲ ਜ਼ੀਰੋ ਕਰੀ ਸਰ ਇੱਕ ਛੋਟਾ ਸਵਾਲ ਜੀ ਤੁਹਾਡੇ ਸਪੈਸ਼ਲ ਪਟਿਆਲੇ ਤੋਂ ਮਿਲਣ ਵਾਸਤੇ ਤੁਹਾਡੇ ਸਾਥੀ ਆਏ ਨੇ ਇਹਦਾ ਮਤਲਬ ਹੈ ਕਿ ਕਾਫੀ ਉੱਥੇ ਅਛਾ ਰਿਸਪੌਂਸ ਰਿਹਾ ਜਿਹੜਾ ਸਪੈਸ਼ਲ ਮਿਲਣ ਵਾਸਤੇ ਆਏ ਬੰਦੇ ਇਹ ਤਾਂ ਲੋਕਾਂ ਦਾ ਪਿਆਰ ਹੈ ਜੀ ਕਿ ਉੱਥੋਂ ਮਿਲਣ ਆਏ ਨੇ ਤੇ ਮੈਂ ਇਨਸ਼ੋਰ ਕਰੂੰਗਾ ਕਿ ਇੱਥੇ ਵੀ ਉਹੋ ਜਿਹਾ ਹੀ ਰਹੇ ਲੋਕਾਂ ਨਾਲ ਪਿਆਰ ਵਧੇ ਲੋਕਾਂ ਨਾਲ ਇਨਫੋਰਮੇਸ਼ਨ ਫਲੋ ਵਧੇ ਮੇਗਾਜ਼ ਲੋਕਾਂ ਦੀ ਸੇਵਾ ਵਿੱਚ ਏਸੀ ਹਾਜ਼ਰ ਹਾਂ ਸੋ ਲੋਕਾਂ ਨਾਲ ਜਿੰਨਾ ਕੰਟੈਕਟ ਬਣੂਗਾ ਉਹਨਾਂ ਸਾਡੇ ਲਈ ਵੀ ਚੰਗਾ ਤੇ ਲੋਕਾਂ ਲਈ ਵੀ ਚੰਗਾ ਨਹੀਂ ਨਹੀਂ ਠੀਕ ਜੀ ਉਹ ਰੇਂਜ ਦੇ ਵਿੱਚ ਸਾਡਾ ਰੋਲ ਵੀ ਆਉਂਦਾ ਹੈ ਸ਼ਹਿਰ ਦੀਆਂ ਸ਼ਹਿਰ ਦੇ ਭਵਕ ਕਮਿਸ਼ਨਰੇਟ ਦੇ ਕੋਲ ਹੈ ਬਟ ਬਹੁਤ ਸਾਰੀਆਂ ਸੱਜਣਤਾ ਇਹ ਵੀ ਨੇ ਯੋਰ ਪੁੱਤੜੇ ਨਾਲ ਲੋਕੀ ਜਾਣਦੇ ਵੀ ਹੋਣਗੇ ਕੋ ਸਟੂਡੈਂਟ ਹੋਣਗੇ ਪੁਰਾਣੇ ਉਹਨਾਂ ਦੇ ਨਾਲ ਕਿਵੇਂ ਦਾ ਤਾਲਮਿਲ ਰਹੇਗਾ ਕਿਵੇਂ ਦਾ ਉਹਨਾਂ ਨੂੰ ਅਪੀਲ ਕਰਦੇ ਤੁਸੀਂ ਬਾਰਡਰ ਰੇਂਜ ਚ ਜਿਹੜੀ ਵੀ ਪਬਲਿਕ ਰਹਿੰਦੀ ਹੈ ਉਹਨਾਂ ਨਾਲ ਬਿਲਕੁਲ ਰਾਬਤਾ ਕਾਇਮ ਕਰਕੇ ਰੱਖਾਂਗੇ ਤੇ ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਕੋਈ ਵੀ ਇਨਫੋਰਮੇਸ਼ਨ ਹੋਵੇ ਕੋਈ ਵੀ ਸ਼ੱਕੀ ਬੰਦਾ ਜਾਂ ਸ਼ੱਕੀ ਵਸਤੂ ਬਾਰੇ ਉਹਨਾਂ ਕੋਲ ਇਨਫੋਰਮੇਸ਼ਨ ਹੋਵੇ ਤੇ ਉਹਦੇ ਬਾਰੇ 112 ਤੇ ਸਾਂਝੀ ਕਰਨ ਆਦਰਵਾਇਜ਼ ਵੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਜੜੀ ਉਹਨਾਂ ਦੇ ਧਿਆਨ ਚਾਹਦੀ ਹੈ ਉਹਨਾਂ ਨੂੰ ਲੱਗਦਾ ਹੈ ਕਿ ਪੁਲਿਸ ਨੂੰ ਦੱਸਣੀ ਚਾਹੀਦੀ 112 ਤੇ ਉਹ ਦੱਸਣ ਤੇ ਅਸੀਂ ਹੋਏ ਤੇ ਐਕਸ਼ਨ ਲੈ ਕੇ ਵੀਲ ਗੈਟ ਬੈਕ ਟੂ ਥੇਮ ਕਿ ਹੋਏ ਤੇ ਕੀ ਐਕਸ਼ਨ ਲਿਆ ਗਿਆ ਫੀਡਬੈਕ ਵੀ ਤੁਮਾਂਕੋ